ਹੁਣ ਬੱਕਰੀ ਮਾੜੀ ਦੀ ਆ, ਆਪਣੇ ਵਾਲੀਆਂ ਛਲਾਰੂ ਦੇਖਿਆ ਭੈਣ ਚੋਦ 15 15 ਦਿਨ ਦੇ 12 15 15 ਕਿਲੋ
ਉਹ ਬਾਈ ਜ- ਚਾਰ ਆ ਤਾਂ ਮੈਂ ਤਾਂ ਆਖਿਆ
ਕੰਨਾਂ ਨੂੰ ਮੱਛਰ
ਉਹ ਲ-
ਬੱਚੇ ਛ-
ਖਾ ਗਿਆ ਉਹ ਮੱਛਰ ਖਾ ਗਿਆ ਮੱਛਰ ਵਾਲਾ ਸੀ
ਨਹੀਂ ਆਏ ਆ ਸ਼ਿਕਾਰ ਪਤਾ ਗੱਲ ਕਿਆ ਹੈ? ਸਾਡਾ ਜਿਹੜਾ ਕੰਮ ਹੈ ਅਸੀਂ ਤਾਂ 5 ਕਿਲੋ ਮੈਂ ਬੱਕਰੀ ਥੱਲੇ ਦੁੱਧ ਦਾ ਚੁੰਘਣ ਦੇ ਸਾਰੇ ਹੀ ਆਪ ਹਟਦੇ ਆ ਪਾਸੇ ਤਾਂ ਧਾਰਾਂ ਮਾਰੀ ਦੀਆਂ
ਤੈਨੂੰ ਦੱਸਾਂ ਇਹ ਇਹ ਤਾਂ ਮੈਂ ਤਾਂ ਕਿਤੇ ਬੱਚੇ ਛੱਡਦੇ ਆ
ਹੂੰ।
ਉਹ ਕਿਆ ਪੈਸਿਆਂ ਦੀ ਹੈ ਇਹ
ਉਹ ਚੱਕ ਕੇ ਛੇਲੇ ਨੂੰ ਦੇ ਦੀ
ਮੈਂ ਤਾਂ ਯਾਰ ਕੋਈ ਗਲਤ ਨਹੀਂ ਮੰਗੇ ਇਹਦੇ
ਕੈ ਰੁਪਈਏ
17000 ਮੰਗਿਆ ਸੀ। ਪਾਠੀ ਨੂੰ ਕੁਛ ਨਹੀਂ ਹੋਇਆ ਤਾਂ ਦਿਨੋਂ ਦਿਨ
ਉਹ ਮੇਰੀ ਗੱਲ ਸੁਣ ਸ਼ਿੰਗਾਰ ਪਹਿਲਾ ਸੌਦਾ ਹੈ, ਐਂ ਸਮਝ ਲਾ ਵੀ ਦਾਨ ਹੈ ਇਹਦਾ ਵਿਚਾਰੀ ਦਾ।
ਕਾਪੀ ਦੀ ਦੇ ਦੇਗਾ ਸਾਰੀਆਂ ਗੱਲਾਂ ਛੱਡ ਕੇ
ਨਹੀਂ ਨਹੀਂ
ਦੇ ਦੇ ਪਹਿਲਾ ਸੌਦਾ ਹੈਗਾ ਸਾਨੂੰ ਐ ਵੀ ਤਿੰਨ ਹੋ ਗਈਆਂ ਤੇ
ਕਾਲਾ ਬੱਕਰੀ ਸਾਹਮਣੇ
ਹੂੰ।
ਅਸੀਂ ਇੱਥੇ ਟੈਂਪੂ ਕਰਕੇ ਪਾ ਕੇ ਚੱਲੀਏ।
ਕਾਪੀ ਦੀ
ਹੋਰ
ਨਹੀਂ ਨਹੀਂ
ਹਾਂ।
ਕਿਆ ਮੀਂਹ ਤੋਂ ਪਹਿਲਾਂ।
ਹੋਰ ਕਿੰਨੇ ਦੀ ਇੱਕੋ ਹੀ ਦੱਸ ਦੇ।
ਆਪਾਂ ਪੂਰਾ ਕਮੀਆਂ ਵੇਚ ਦਿੰਦੇ ਆਪਾਂ ਦੁੱਧ ਚਾਹੁੰਦੇ ਵੇਚਦੇ ਆ 15 15000 ਨੂੰ ਤਾਂ ਹੀ ਆਪਾਂ
ਇੱਕੋ ਹੀ ਦੱਸ ਦੇ।
ਉਹ 15 ਵਾਲੀ ਨਹੀਂ ਹੈਗੀ।
ਇੱਕੋ ਹੀ ਦੱਸ ਦੇ।
ਜੇ ਹੁੰਦੀ ਆਪਾਂ ਕਿਹੜਾ ਨਹੀਂ ਤਾਂ ਪੈਣ ਦਿੰਦੇ
ਇਹਨੂੰ ਇਹਨੂੰ ਦੱਸਦਾ ਮੈਂ 15 15000 ਨੂੰ ਤਾਂ ਬੱਚਾ
ਤੇ ਹੁੰਦੀ ਤਾਂ ਅਸੀਂ ਕਿਹੜਾ ਨਹੀਂ ਪੈਣ ਦੇਣਾ ਤਾਂ ਤੈਨੂੰ ਆਪੇ
ਹਾਂ ਹਾਂ
ਇੱਕੋ ਹੀ ਦੱਸ
ਕਹਿ ਦੇਣਾ ਤਾਂ ਅਸੀਂ।
ਹਾਂ
ਤੇਰੇ ਸਾਹਮਣੇ ਉਹਦੇ ਹਟੇ ਨੀ ਤੁਹਾਡੇ ਕਹੇ ਜਦੇ ਕਰਤਾ ਕੰਮ ਇਹ।
ਹਾਂ ਬਸ ਫਿਰ
ਇੱਕੋ ਹੀ ਦੱਸ ਦੇ
ਤੈਨੂੰ ਅਸੀਂ ਦੱਸਿਆ ਤਾਂ ਵੀ 25000 ਦੀ ਬੱਕਰੀ ਹੈ।
16000 ਦੀ ਲੈ ਜਾ ਹਜ਼ਾਰ ਘੱਟ
16 ਦੀ ਵੀ ਨਹੀਂ ਹੋਣੀ
ਦੋ ਤੁਸੀਂ ਪਾਤਾ ਅਸੀਂ ਤਾਂ ਨਹੀਂ ਕਿਹਾ ਵੀ ਨਾ ਪਾਇਓ।
ਇਹਦਾ 16 ਨੇ
ਇਹ ਤਿੰਨ ਹੋ ਜਾਣਗੀਆਂ ਨੇ ਵਿਚਾਰੀਆਂ ਦੀ, ਮੇਰੀ ਵੀ ਰੋਟੀ ਬਣ
ਹੋ ਹੋ ਜੂ
ਹੋਰ ਕਿਆ
ਜੂਗੀ ਨਹੀਂ
ਉਹਦਾ ਬਣ ਜੂ ਫਿਰ ਮੈਂ ਹੁਣ ਪੱਟ ਤੇ ਤਾਂ ਦਿਨੋਂ ਯਕੀਨ ਕਰੇ ਤਾਂ ਜਮੀ ਬਹਿ ਕੇ ਵੀ ਨੀ ਉੱਠਿਆ ਜਾਂਦਾ ਜਿੱਦੇ ਬੱਚੇ ਸੀ ਉਹ ਕੱਢ ਨੇ। ਇਹ ਤਾਂ ਹੁਣ ਤਾਂ ਜਿੱਦੇ ਦੇ ਬੱਚੇ ਸੀਗੇ ਸਾਫ ਹੋ ਗਈ ਬੱਕਰੀ ਡਾਕਦੀ ਆ ਪੂਰਾ ਵਾ- ਵਾਢੇ ਧਰੀ ਜਾਂਦੀ ਆ ਤਾਂ ਪੱਠ ਪੱਠ ਹੈਗੀ ਆ, ਕਿਹੜਾ ਮੌਲੀ ਆ। ਸਨੱਖ ਬਥੇਰਾ ਕੋਈ ਐ ਨਹੀਂ
ਸੁਨੱਖ ਕਰ ਕੀ ਲੈਨੇ ਆ?
ਹੁਣ ਥੱਲੇ ਬਹਿ ਜਾ ਹਜੇ ਮੈਂ ਉਹਨਾਂ ਦਾ ਘੱਟ ਕਰ ਜੇ ਤੂੰ ਥੱਲੇ ਬਹਿ ਜਾ ਤੇਰੇ ਕੋਲ ਮਿਆਕ ਮੈਂ ਭਾਂਡਾ ਚੱਕ ਲਾ ਨਹੀਂ ਭਰੂ ਦਾ ਬਾਈ ਜਦੋਂ
ਉਹ ਥੱਲੇ ਬਹਿ ਕੇ ਹੁਣ ਇਹਨੇ ਬਾਲਟੀ ਭੰਨੀ ਵਿਚਾਰੀ ਨੇ ਜਿੰਨਾ ਕੁ ਜੋਗੀ ਹੈਗੀ ਹੈ
ਥੱਲੇ
ਮਾੜਾ ਜਾਨ ਬਾਈ
ਉਨਾ
ਬਹਿ ਕੇ ਕਰ ਲਾ
ਜਦੋਂ ਛੱਡਦਾ ਤੂੰ
ਇਹ ਹੋ ਗਈ ਹੈ
ਇਹਨੂੰ
ਬਾ ਇੱਥੇ ਭਾਂਡਾ ਚੱਕ
ਜਿੰਨੇ ਕੁ ਜੋਗੀ ਹੈਗੀ ਹੈ।
ਇਹ ਤਾਂ ਇੰਨਾ ਚੋਕ ਹੈ ਨਾ ਮੰਡੀ 'ਚ ਚੜਾਉਣ ਲੱਗ ਗਿਆ ਸੀ ਇਹ ਕਹਿੰਦਾ ਬਸ ਬੱਕਰੀ ਸੂਣ ਲੱਗ ਗਈ।
ਇਹਨੂੰ ਦੱਸਿਆ ਉਦੋਂ ਹੀ ਚੋਕ
ਯਾਰ ਤੁਸੀਂ ਕਹਿੰਦੇ ਵੀ ਅਸੀਂ ਮ- ਐਖੜਾ ਲਾਉਂਦੇ ਆ। ਬਾਈ ਕਿਤੇ ਸ਼ਿੰਗਾਰ ਤੁਹਾਨੂੰ ਟਾਈਮ ਮਿਲਿਆ ਕਿਤੇ ਕਰਾਲੀ ਸਾਈਡ ਆਉਣ ਨਾ ਤੁਹਾਨੂੰ 4 ਵਜੇ ਮੇਰੀਆਂ ਬੱਕਰੀਆਂ ਚੈੱਕ ਕਰਿਓ ਮੈਂ 4 ਵਜੇ ਰਾਤ ਨੂੰ ਤੜਕੇ ਚੋ ਦਿੰਦਾ। 4 ਵਜੇ ਦੇਖਿਓ ਬੱਕਰੀਆਂ ਦੇ ਤੁਰ ਨਹੀਂ ਹੁੰਦਾ।
ਹੱਥ।
ਹਾਂ ਸ਼ਾਮ।
ਠੀਕ ਹੈ ਨਾ?
ਠੀਕ ਹੈ
ਸ਼ਾਮ ਨੂੰ ਬਾਈ 4 ਵਜੇ ਸਾਡੇ ਵਰਗੇ ਚੋਂਦੇ ਨੂੰ ਨਹੀਂ ਮੇਰੀ ਗੱਲ ਸੁਣ
ਓ ਬਾਈ ਛੱਡ ਸਾਰੀਆਂ ਗੱਲਾਂ ਕਿਹੜਾ ਆਪਾਂ ਸੱਤਾਂ ਲਾਉਣੀਆਂ ਨੇ
ਨਹੀਂ
ਇਹ ਆ ਮੇਰੀ ਤਾਂ ਸੁਣ ਲਾ
ਹੂੰ।
ਬੱਕਰੀ ਨੂੰ ਐਖੜਾ
ਆਹ ਇੱਕ ਤਾਂ
ਬੱਕਰੀ ਦੇ ਦੇ
ਲਾਇਆ ਸਾਲਾ ਕਾਹਦਾ ਲਾਇਆ?
ਸੁਣ ਲਾ ਬਾਈ ਦਾ ਸੁਣਦਾ 4 ਵਜੇ ਸਾਡੇ ਵਰਗੇ ਚੋਂਦਾ 9 ਕਾ ਘੰਟਾ ਦਾ ਫਰਕ ਪੈ ਗਿਆ। ਤੜਕੇ 4 ਕਿੰਨੇ
ਨਹੀਂ ਸਾਡੇ
ਤੂੰ ਇੱਕੋ ਹੀ ਦੱਸ
ਘੰਟੇ
ਤਾਂ ਮੇਮਣੇ ਭੈਣ
ਬਾ ਦੇ ਦੇ ਸਾਈ
9 ਵਜੇ ਦੇ ਚੋਣ ਦਾ ਸਾਡੇ ਵਰਗੇ ਪਾਣੀ ਥੱਕੇ ਨਾਲ ਚੋਂਦਾ
ਚੋਦ 3 ਵਜੇ ਤੋਂ ਬਾਅਦ ਰੌਲਾ ਪਾ ਦਿੰਦੇ ਵੀ ਛੱਡੋ ਸਾਨੂੰ ਹਾਂ ਸੌਣ ਨਹੀਂ ਦਿੰਦੇ।
ਛੱਡ 10000 ਦਸ
ਹੈ
ਅਸੀਂ ਕਿਹੜਾ ਉਹ ਕਰਨਾ ਅਸੀਂ ਤਾਂ ਉਹਦੇ ਚ ਬਾੜ ਕੇ ਛੱਡ ਦੇਣੇ ਮੇਮਣੇ
ਦੇ ਦੇ ਚੰਗਾ ਰਹੇਗਾ।
ਸਹੀ ਗੱਲ।
ਨਾ ਨਾ ਚੰਗਾ ਹੀ ਆ ਕੋਈ ਬਾਈ
ਚੁੰਗ ਲੈ ਜੋ ਚੁੰਗ ਕੇ ਸਾਲੇ ਬਾਹਰ ਆ ਗਏ ਉਦੋਂ
ਦੇ ਦੇ
ਨਹੀਂ ਮੈਂ ਕਿਹਾ
ਧਾਰਾ ਮਾਰ ਦੇਣੀ ਹੈ।
ਪਹਿਲਾ ਸੌਦਾ ਤੇਰੇ ਨਾਲ ਜਾਣ ਦੇ ਪਰਾਂ।
ਹੋਰ ਕਿੰਨੇ ਦੀ ਇੱਕੋ ਹੀ ਇੱਕੋ ਹੀ ਇੱਕੋ ਹੀ ਦੱਸ ਦੇ ਇੱਕੋ ਹੀ।
ਪੱਠ ਜਰੇ ਬੱਕਰੀ ਕਿਹੜਾ ਮੋਢੀ ਇਹਦਾ ਕੋਈ ਤੂੰ ਹੂੰ 15000 ਦੀ ਲੈ ਜਾ ਯਾਰ ਬਸ ਇਹ ਘੱਟ ਨਹੀਂ ਯਾਰ ਇਹ ਘੱਟ ਹੁਣ ਮੈਨੂੰ ਕੋਈ ਨਹੀਂ
ਰਹਿਣ ਦੇ ਰਾਜੂ।
ਚੱਲ ਰਹਿਣ ਦੇ ਰਹਿਣ ਦੇ ਬਾਈ ਕੋਈ ਨਾ।
ਠੀਕ ਆ ਗੇਰ ਕੁਛ ਤਾੜ ਦੇ
ਨਹੀਂ ਚਲੋ।
ਨਹੀਂ ਕੋਈ ਨਾ ਬਾਈ ਸਾਢੇ 14 ਦੀ ਤਾਂ ਬਾਈ ਮੇਰੀ ਲਈ ਵੀ ਹੈ ਜਿੱਦੇ ਉਹਦੇ ਮਰੀ ਮਰਾਈ ਲੈ ਕੇ ਗਿਆ ਮੈਂ ਨਸਲ ਦੇਖ ਕੇ
ਕੋਈ ਨਹੀਂ ਫੇਰ ਦੱਸ ਕਿਆ ਕਰੂਗਾ ਹੁਣ
ਆ ਬੈਠਾ ਪੁੱਛ ਲੈ ਕੋਲੀ ਆ ਬੈਠਾ।
ਲੈ, ਆ ਬੈਠਿਆ ਆ ਦੇ ਤੈਨੂੰ ਪਤਾ ਦਿਖਾਵਾਂ ਨਾਲੇ ਇਹਨੂੰ ਆ
ਕਾਹਨੂੰ ਯਾਰ
ਉਹ ਜੇ ਹੁਣ ਸ਼ਿੰਗਾਰ
ਨਹੀਂ ਤੈਨੂੰ ਆਖਦਾ ਓਏ ਭਾਈ
ਉਹ ਐ ਤਾਂ
ਜੇ ਇਹ ਸਾਰਾ
ਇਹਨੂੰ ਚਕਾਈ ਮਾੜਾ ਜਿਹਾ
ਤੈਨੂੰ ਪਹਿਲਾਂ ਗੱਲ ਦੱਸ ਘਾਟੇ ਘਾਟੇ ਵਾਧੇ
ਕੁਝ ਪੂਰਾ ਹੁੰਦਾ ਕਿਆ ਪਤਾ ਸਾਲੀ 25 ਦੀ ਵਿਕ ਜਾਂਦੀ।
ਨਹੀਂ ਨਹੀਂ ਆਹ ਪੱਠ ਕਿੰਨੇ ਦੀ ਲਈ ਸੀ ਉਹ ਪੱਠ ਹੀ ਆ।
ਕਿਸਮਤ ਦੇ ਬਾਈ ਇਹਨਾਂ ਮਾ ਕੁਛ ਨਹੀਂ ਹੈਗਾ।
ਹਾਂ। ਕਿਉਂ ਬਾਈ ਅਸੀਂ ਇੱਕ ਰੁਪਈਆ ਝੂਠ ਨਾ ਬੋਲਾਂਗੇ ਜ਼ਿੰਦਗੀ 'ਚ
ਤੁਹਾਡੀ ਭੈਣ ਉਹ ਵੀ ਪੁੱਛਿਆ
ਨਹੀਂ ਸ਼ਿੰਗਾਰ ਜੇ ਹੁਣ ਇਹਦੇ ਬੱਚੇ ਬੱਚੇ ਸਹੀ ਹੁੰਦੇ ਸਹੀ ਇਹਦੀ ਹੁੰਦੀ ਤੇ ਫੇਰ ਕਿਆ ਪਤਾ 25 ਦੀ ਲੈ ਲੈਂਦੇ ਸੀ।
ਉਹਦੇ ਤਾਂ ਕੁਛ ਵੀ ਨਹੀਂ ਸੀ ਉਹਦਾ ਢਿੱਡ ਭਰਨਿਆ ਬਈ ਬੱਚਿਆਂ ਦਾ ਤਾਂ ਮੈਂ ਚੋਕ ਤੜਕੇ ਚੋ ਕੇ ਚੜਾਉਂਦਾ ਸੀ, ਚਾਰ ਬੱਚੇ ਕੱਢ ਕੇ ਮਾਰੀ ਮੈਂ ਦੇਖਦਾ ਬੱਚੇ ਛੱਡਦੇ ਤੇ ਜਦੋਂ ਜਦੋਂ ਸੂਪੀ ਬਾਹਰ ਬੱਕਰੀ ਮੱਕੀ ਸੂਪੀ ਤੇ ਭਾਣੇ ਦੋ ਇੱਕ ਤਾਂ ਮੱਕੀ 'ਚ ਮਰਿਆ ਪਿਆ ਇੱਕ ਦੂਜੇ ਪੈਰ ਮਾਰ ਮਾਰ ਕੇ ਮਾਰਤੇ।
ਇਹਨੇ ਚੋਈ ਤੜਕੇ ਚੋ ਕੇ ਕਹਿੰਦਾ ਖਾਲੀ ਕਰ ਦਿੰਦੇ ਆ ਕਹਿੰਦਾ ਤਾਂ ਧਾਰਾ ਹੀ ਜਿਹੜੇ ਚੋ ਦਿੰਦੇ ਆ।
ਗੇਰ ਕੇ ਸੂਤਾ ਅੜ ਗਿਆ।
ਨਹੀਂ ਫਿਰ ਜ਼ਿਆਦਾ
ਨਹੀਂ ਬਾਈ ਆਪਾਂ ਫਿਰ ਹੁਣ ਤਾਂ ਆਪਾਂ ਸਾਢੇ ਚੌਦਾਂ ਹੀ ਲੱਖ ਲਿਖਾਈ ਕਰਾਈ ਮੈਨੂੰ ਤਾਂ ਕੁਛ ਵੀ ਨਹੀਂ ਬਚਿਆ ਵਧੀਆ ਇਹਨਾਂ ਮੂੰਹ ਮੱਥੇ ਨਾਲ ਆਪਾਂ ਫਿਰ ਵੀ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਯਾਰ।
ਹੁਣ ਫਿਰ ਜੇ 15 ਦੀ ਵਿਕੂ 500 ਤਾਂ ਮੈਂ ਲੈ ਜੂੰਗਾ ਫਿਰ ਵੀ ਨਹੀਂ ਕੁਝ ਬਚਿਆ ਤੈਨੂੰ ਤਾਂ ਫਿਰ ਵੀ ਨਹੀਂ ਕੁਝ ਬਚਦਾ ਅੱਜ ਨਹੀਂ ਬਚਦਾ ਕੁਛ ਤੈਨੂੰ ਸਤਿ ਸ੍ਰੀ ਅਕਾਲ ਲਾਲਾ ਜੀ।
ਫੇਰ ਵੀ ਨਹੀਂ ਕੁਛ ਬਚਿਆ ਫਿਰ ਤੂੰ ਰਹਿਣ ਹੀ ਦੇ ਚੱਲ ਰਹਿਣ ਦੇ ਰਹਿਣ ਹੀ ਦੇ ਤੂੰ ਵੇਚਣੀ ਤਾਈਓ ਤਾਂ ਤਾਈਓ ਤੂੰ ਰਹਿਣ ਦੇ ਵੇਚਣੀ ਨਹੀਂ ਇਹਨੂੰ ਵੇਚ ਦਾਂਗੇ ਪਿੰਡ ਵਿੱਚ ਇਹ ਤਾਂ ਅੱਜ ਇਹਨੇ ਪਾ ਲੈਣੀ ਮੈਂ ਤਾਂ ਪਾਉਣੀ ਨਹੀਂ ਸੀ ਇਹਦੇ ਤੱਕ ਨਹੀਂ ਪਈ ਅੱਗੇ ਉਹ ਦਿਨ ਵੀ ਨਿਖੜ ਜਿਹੀ ਤੁਰੀ ਉਹਦੇ ਉਸ ਨੂੰ ਪੁੱਛ ਲਿਆ ਵੀ ਉਹਦੇ ਕੀ ਸੀ ਤੇ ਅੱਜ ਕੀ ਆ ਇਹ।
ਲੈਂਦੇ ਨਹੀਂ ਸਦਾ ਜੀ ਫਿਰ ਤੁਸੀਂ।
ਨਹੀਂ ਉੱਪਰ ਨਹੀਂ ਹੈ ਕੁਛ ਨਹੀਂ ਨਾ ਵਿੱਚ ਕੱਲ ਨੂੰ ਸੋਨਾ ਵੀ ਬਣ ਸਕਦੀ ਹੈ।
ਨਹੀਂ ਯਾਰ ਰਹਿਣ ਦੇ ਫਿਰ ਤੂੰ ਰਹਿਣ ਦੇ ਹਾਂ ਫਿਰ ਰਹਿਣ ਦੇ ਬਾਈ ਸਹੀ ਹੈ ਸਹੀ ਨਹੀਂ ਰਹਿਣ ਦੇ ਕਾਹਨੂੰ ਰਿਸਕ ਨਹੀਂ ਨਹੀਂ ਕਾਹਨੂੰ ਰਿਸਕ ਲੈਣੀ ਆ ਫਿਰ
ਤੁਹਾਨੂੰ ਕਿਹਾ ਹੀ ਹੈ ਆਪਣਾ ਘਾਟੇ ਵਾਧੇ ਤਾਂ ਬਾਈ ਹੁੰਦਾ ਹੀ ਹੈ ਨਾ।
12 ਦੀ ਦਿੰਨਾ ਹੈ।
ਨਹੀਂ ਦਿੰਦਾ ਬਾਈ ਮੈਂ 15 ਤੋਂ ਇੱਕ ਪੈਸਾ ਵੀ ਨਹੀਂ ਘੱਟ ਦਿੰਦਾ ਉਹ ਵੀ ਤੁਹਾਨੂੰ ਤੁਹਾਡੀ ਖਾਤਰ ਆ। ਹੋਰ ਨੂੰ ਮੈਂ ਵੇਚ ਕੇ ਵੀ ਨਹੀਂ ਜਾਣੀ ਆਪਾਂ ਮੋੜ ਕੇ ਲੈ ਜਾਣੀ ਪਿੰਡ
ਚਲੋ ਆ ਜਾ।
ਹੁਣ 15 ਦੀ ਤੁਸੀਂ ਲੈਂਦੇ ਨਹੀਂ ਜੀ
ਨਹੀਂ ਫੇਰ ਰਹਿਣ ਦੇ ਬਾਈ ਫੜਾ ਆਪਾਂ ਵੇਚਣੀ ਨਹੀਂ ਹੁਣ ਇਹ ਤੋਂ ਬਾਅਦ 15 ਦੀ ਮੈਂ ਦੇਣੀ ਇਹ ਜੇ ਤੇ ਇਹਨਾਂ ਮੂੰਹ।
ਲਓ ਸਰਦਾਰਾ।